ਤੇ ਤੁਸੀਂ ਜੇ ਡਿੱਗ ਕੇ ਉੱਠਣਾ ਜਾਣਦੇ ਜੇ ਨਾ, ਤੇ ਕੋਈ ਪਰਵਾਹ ਨਹੀਂ। ਉਹਨਾਂ ਨੂੰ ਕਰਨੀ ਚਾਹੀਦੀ ਹੈ ਜਿਹੜੇ ਤੁਹਾਨੂੰ ਡਿੱਗਿਆ ਵੇਖਣਾ ਚਾਹੁੰਦੇ ਆ। ਪੂਰੀ ਦੁਨੀਆ ਘੁੰਮੀ ਤੇ ਕਮਾਲ ਦੇ ਵਿਚਾਰ ਰੱਖਦੇ। ਤੁਸੀਂ ਭਾਵੇਂ ਕਿੰਨੇ ਵੀ ਅਖਲਾਕ ਦੇ, ਆਪਣੇ ਆਚਾਰ ਵਿਹਾਰ ਦੇ ਪੱਕੇ ਹੁੰਦੇ ਜੇ, ਪਰ ਜੇ ਤੁਹਾਡੇ ਕੋਲ ਪੈਸਾ ਨਹੀਂ ਨਾ ਹੈਗਾ, ਤੇ ਲੋਕ ਤੁਹਾਡੀ ਕਦੀ ਇੱਜ਼ਤ ਨਹੀਂ ਕਰਦੇ। ਉਹ ਕਹਿੰਦਾ, ਕੋਈ ਗੱਲ ਨਹੀਂ, ਤੂੰ ਪੁੱਟ ਕਦਮ, ਬੇਸ਼ੱਕ ਤੇਰੇ ਪੈਰਾਂ ਨਾਲ ਪੱਥਰ ਵੱਜੇ ਇਸ ਵਕਤ, ਮੈਂ ਤੇਰੇ ਨਾਲ ਹੀ ਚੱਲੂੰਗਾ। ਪਰ ਉਸ ਹੱਥ ਨੂੰ ਕਦੀ ਨਾ ਜ਼ਿੰਦਗੀ 'ਚ ਭੁੱਲਿਓ ਜਿਹੜਾ ਤੁਹਾਡੇ ਮੋਢੇ ਤੇ ਕਿਸੇ ਨੇ ਉਸ ਟਾਈਮ ਰੱਖਿਆ ਸੀ ਜਦੋਂ ਸਾਰੇ ਦੌੜ ਗਏ ਸੀ। ਤੇ ਬਹੁਤ ਵਧੀਆ ਵਧੀਆ ਚਰਿੱਤਰ ਦਾ ਇਨਸਾਨ ਸੀ। ਗਲਤੀਆਂ ਹੁੰਦੀਆਂ ਕਿਤੇ ਨਾ ਕਿਤੇ ਜ਼ਿੰਦਗੀ 'ਚ, ਉਹਤੋਂ ਵੀ ਹੋਈ। ਜੇ ਰਾਵਣ ਤੋਂ ਹੋਈਆਂ ਤੇ ਰਾਮ ਤੋਂ ਉਹਦੇ ਨਾਲੋਂ ਵੀ ਜ਼ਿਆਦੀਆਂ ਹੋਈਆਂ। ਤੇ ਉਹ ਆ ਤੁਹਾਡੇ ਅੰਦਰ ਦੀ ਬੁਰਾਈ, ਉਹਨੂੰ ਲਾਓ ਹਾਂ ਆਪਦੇ ਵਿਚਾਰਾਂ ਦੀ ਤੀਲੀ, ਉਹਨੂੰ ਸਾੜੋ ਅੰਦਰੋਂ ਸਦਾ ਲਈ, ਉਹਦਾ ਪੁਤਲਾ ਬਣਾ ਕੇ ਫੂਕ ਦਿਓ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ, ਸਵਾਗਤ ਆ ਸਾਰਿਆਂ ਦਾ। ਦੋਸਤੋ, ਸਵੇਰ ਦਾ ਟਾਈਮ ਆ ਤੇ ਹੋ ਸਕਦਾ ਮੇਰੀ ਇਹ ਗੱਲਬਾਤ ਦੀ ਪਿੱਛੇ ਜਿਹੜਾ ਪਾਣੀ ਚੱਲ ਰਿਹਾ, ਉਹਦੀ ਆਵਾਜ਼ ਨੂੰ ਡਿਸਟਰਬ ਵੀ ਕਰੇ। ਦੋਸਤੋ, ਜ਼ਿੰਦਗੀ ਦੀ ਸੱਚਾਈ ਤੇ ਇਹ ਆ ਕਿ ਇੱਕ ਟਾਈਮ ਇਹੋ ਜਿਹਾ ਆਉਂਦਾ ਜਦੋਂ ਸਾਰੇ ਹੀ ਤੁਹਾਡੇ ਤੋਂ ਦੂਰ ਹੋ ਜਾਂਦੇ, ਤੇ ਇੱਕ ਟਾਈਮ ਇਹੋ ਜਿਹਾ ਆਉਂਦਾ ਜਦੋਂ ਸਾਰੇ ਹੀ ਤੁਹਾਡੇ ਨੇੜੇ ਹੁੰਦੇ ਆ। ਉਹ ਟਾਈਮ ਹੁੰਦਾ ਤੁਹਾਡੀ ਦੁੱਖ ਦੀ ਘੜੀ ਦਾ, ਸਟਰਗਲ ਦਾ। ਉਦੋਂ ਸਾਰਿਆਂ ਦੀ ਹਮਦਰਦੀ ਹੋਰ ਤਰੀਕੇ ਦੀ ਹੁੰਦੀ ਤੁਹਾਡੇ ਨਾਲ। ਤੇ ਜਦੋਂ ਹੀ ਤੁਸੀਂ ਕੋਈ ਕਾਮਯਾਬੀ ਦੀ ਪਹਿਲੀ ਸੀੜ੍ਹੀ ਤੇ ਚੜ੍ਹੇ ਤੇ ਜਾਂ ਲੱਗਾ ਤੁਹਾਡੇ ਆਸੇ-ਪਾਸੇ ਨੂੰ ਕਿ ਇਹ ਬੰਦਾ ਹੁਣ ਥੋੜ੍ਹਾ ਜਿਹਾ ਅੱਗੇ ਵਧ ਰਿਹਾ, ਤੇ ਫਿਰ ਤੁਹਾਡੇ ਸਾਰਾ ਸਾਥ ਵੀ ਛੱਡ ਜਾਂਦੇ ਆ, ਕੋਈ ਵੀ ਤੁਹਾਡੇ ਲਾਗੇ ਨਹੀਂ ਰਹਿੰਦਾ। ਇਹੋ ਹੀ ਦੋਸਤੋ ਸਾਡੇ ਜਿਹੜੀ ਆ ਮਨੁੱਖੀ ਸੁਭਾਅ ਦੀ ਰੰਗਤ ਆ, ਪੰਗਤ ਆ। ਨਾ ਇਹ ਸਦੀਆਂ ਤੋਂ ਬਦਲੀ, ਨਾ ਇਹ ਬਦਲਣੀ। ਮਹਾਭਾਰਤ, ਰਮਾਇਣ, ਜੇ ਇਹਨਾਂ ਨੂੰ ਅਸੀਂ ਪੜ੍ਹਦੇ ਹਾਂ ਤੇ ਇਹ ਚੀਜ਼ ਅਸੀਂ ਦੇਖਦੇ ਹਾਂ ਕਿ ਇਹ ਤੋਂ ਕੋਈ ਪੀਰ ਪੈਗੰਬਰ, ਗੁਰੂ ਪੀਰ ਕੋਈ ਨਹੀਂ ਬਚਿਆ। ਇਹ ਸਾਰੇ ਅੰਦਰ ਹੀ ਚੱਲਦੀ ਹੈ। वापस ना लौटने की खबर छोड़ गए हो, सुना है कि तुम ये शहर छोड़ गए हो। ਦੋਸਤੋ, ਬੜੀਆਂ ਪਿਆਰੀਆਂ ਇਹ ਲਾਈਨਾਂ ਕਿਸੇ ਕਲਮ ਦੀਆਂ ਲਿਖੀਆਂ।
वापस ना लौटने की खबर छोड़ गए हो, सुना है कि तुम ये शहर छोड़ गए हो। ਇਹ ਦੋਸਤੋ, ਸਾਡੇ ਅੰਦਰ ਦੀ ਮਾਯੂਸੀ ਜਿਹੜੀ, ਉਹਨੂੰ ਬਿਆਨ ਕਰਦੇ ਸ਼ਬਦ ਨੇ। ਤੇ ਅਸੀਂ ਇੱਕ ਵਾਰੀ ਨਹੀਂ, ਹਜ਼ਾਰਾਂ ਵਾਰੀ ਜ਼ਿੰਦਗੀ 'ਚ ਮਾਯੂਸ ਹੁੰਦੇ ਆਂ ਤੇ ਬੜੇ ਮੌਕਿਆਂ ਤੇ ਮਾਯੂਸ ਹੁੰਦੇ ਆਂ। ਉਹਨਾਂ ਲੋਕਾਂ ਦੇ ਹੱਥੋਂ ਮਾਯੂਸ ਹੁੰਦੇ ਜੋ ਬਾਰ-ਬਾਰ ਨਾ ਚਾਹੁਣ ਤੇ ਵੀ ਸਾਡਾ ਰਸਤਾ ਬਿੱਲੀ ਵਾਂਗ ਕੱਟਦੇ ਰਹਿੰਦੇ ਆ। ਪਰ ਜੇ ਤੁਸੀਂ ਆਪਦੀ ਧੁਨ ਦੇ ਪੱਕੇ ਜੇ ਨਾ, ਤੇ ਫਿਰ ਕੋਈ ਪਰਵਾਹ ਨਹੀਂ। ਤੇ ਤੁਸੀਂ ਜੇ ਡਿੱਗ ਕੇ ਉੱਠਣਾ ਜਾਣਦੇ ਜੇ ਨਾ, ਤੇ ਕੋਈ ਪਰਵਾਹ ਨਹੀਂ। ਤੇ ਜੇ ਤੁਸੀਂ ਇਹ ਕਹਿੰਦੇ ਜੇ ਕਿ ਕੋਈ ਗੱਲ ਨਹੀਂ, ਬਹੁਤ ਕੁਝ ਆ, ਤੇ ਫਿਰ ਕੋਈ ਪਰਵਾਹ ਨਹੀਂ। ਪਰਵਾਹ ਉਹਨਾਂ ਨੂੰ ਕਰਨੀ ਚਾਹੀਦੀ ਆ ਜਿਹੜੇ ਤੁਹਾਨੂੰ ਡਿੱਗਿਆ ਵੇਖਣਾ ਚਾਹੁੰਦੇ ਆ ਤੇ ਜਿਹੜੇ ਚੋਰੀ ਛੁਪੇ ਤੁਹਾਡੀ ਰੀਸ ਕਰਦੇ ਆ, ਤੁਹਾਡੇ ਸਟਾਈਲ ਦੀ, ਤੁਹਾਡੇ ਬੋਲਣ ਚਾਲਣ ਦੀ, ਤੁਹਾਡੇ ਰਹਿਣ ਸਹਿਣ ਦੀ, ਪਰ ਮੂੰਹ ਤੇ ਤੁਹਾਡੇ ਅੱਗ ਉਗਲਦੇ ਆ। ਉਹਨਾਂ ਦੀ ਕੋਈ ਪਰਵਾਹ ਨਾ ਕਰੋ, ਕੋਈ ਫਰਕ ਨਹੀਂ ਪੈਂਦਾ। ਦੋਸਤੋ, ਇਹ ਜ਼ਿੰਦਗੀ ਆ, ਇਹਦੇ ਦਿਨ ਬੜੇ ਥੋੜ੍ਹੇ ਆ, ਇਹ ਬੜੀ ਛੋਟੀ ਆ, ਇਹ ਬੜੇ ਤਰੀਕੇ ਨਾਲ ਜੀਣ ਵਾਲੀ ਚੀਜ਼ ਆ। ਇਸੇ ਕਰਕੇ ਹੀ ਸਾਡੇ ਗੁਰੂ ਪੀਰ ਜਿਹੜੇ ਕਹਿੰਦੇ ਆ ਕਿ 2 ਦਿਨ ਦੀ ਜ਼ਿੰਦਗੀ 'ਚ ਅਸੀਂ ਕੀ, ਇਹਦੀ ਤਸ਼ਬੀਹ ਬਾਣੀ ਦੇ ਬੁਲਬੁਲੇ ਨਾਲ ਵੀ ਕੀਤੀ। ਵਾਕਿਆ ਹੀ ਹਉ ਆਦਮੀ ਹੈ ਇੱਕ ਦਮੀ, ਗੁਰੂ ਸਾਹਿਬ ਨੇ ਵੀ ਕਿਹਾ ਤੇ ਕੋਈ ਜਗ੍ਹਾ ਨਹੀਂ ਇਹਨਾਂ ਸਾੜਿਆਂ ਦੀ, ਈਰਖਾਵਾਂ ਦੀ ਸਾਡੀ ਜ਼ਿੰਦਗੀ 'ਚ। ਕੋਈ ਪਰਵਾਹ ਨਾ ਕਰੋ, ਮਾਯੂਸੀ ਲਾਗੇ ਨਾ ਆਉਣ ਦਿਓ, ਕੋਈ ਗੱਲ ਹੀ ਨਹੀਂ। ਦੋਸਤੋ, ਸ਼ੇਖ ਸਾਦੀ ਬੜੇ ਗਹਿਰੇ ਦਾਰਸ਼ਨਿਕ ਹੋਏ ਆ, ਜਿਨ੍ਹਾਂ ਦੀਆਂ ਦੋ ਕਿਤਾਬਾਂ ਅਸੀਂ ਗੁਲਿਸਤਾਂ ਤੇ ਬੋਸਤਾਂ ਲੈ ਕੇ ਪੜ੍ਹ ਸਕਦੇ ਹਾਂ। ਕਮਾਲ ਦੇ ਸ਼ਾਇਰ, ਪੂਰੀ ਦੁਨੀਆ ਘੁੰਮੀ ਤੇ ਕਮਾਲ ਦੇ ਵਿਚਾਰ ਰੱਖਦੇ। ਇੱਕ ਥਾਂ ਲਿਖਦੇ ਆ ਕਿ ਤੁਸੀਂ ਭਾਵੇਂ ਕਿੰਨੇ ਵੀ ਅਖਲਾਕ ਦੇ, ਆਪਣੇ ਆਚਾਰ ਵਿਹਾਰ ਦੇ ਪੱਕੇ ਹੁੰਦੇ ਜੇ, ਪਰ ਜੇ ਤੁਹਾਡੇ ਕੋਲ ਪੈਸਾ ਨਹੀਂ ਨਾ ਹੈਗਾ, ਤੇ ਲੋਕ ਤੁਹਾਡੀ ਕਦੀ ਇੱਜ਼ਤ ਨਹੀਂ ਕਰਦੇ ਤੇ ਤੁਹਾਡੇ ਉਹਨਾਂ ਗੁਣਾਂ ਦਾ ਕੋਈ ਮੁੱਲ ਨਹੀਂ ਹੁੰਦਾ ਜਿਹੜੇ ਤੁਹਾਡੇ ਕੋਲ ਹੁੰਦੇ ਆ। ਉਲਟਾ ਤੁਹਾਡਾ ਮਜ਼ਾਕ ਉਡਾਇਆ ਜਾਂਦਾ।
ਤੇ جے تہاڈے کول پیسہ ہیگا نا، تے تہاڈے غریبی دے اخلاق نالوں چوتھا درجہ وی تہاڈے کول اخلاق ہیگا، تے لوک تہاڈیاں بڑیاں تعریفاں کردے تے تہاڈی ہر گل تے ہسدے آ اور کہندے، "واہ واہ، جناب اوہناں نے کی گل کیتی۔" ایہہ میں نہیں کہہ رہیا، ایہہ شیخ سعدی ہوریں کہہ رہے آ، جنہاں دا دارشنکتا بڑی دور اندیشی تے ٹکی آ تے جنہاں نے کمال دے جیہڑے اپنے وچار ایس سنسار نوں دتے آ۔ دوستو، جدوں ساڈے تے زندگی چ وقت پیندا نا، کوئی دکھ پیندا، کوئی بھیڑ پیندی، اس وقت جے کسے دا ہتھ ساڈے موڈھے تے آؤندا نا، تے اوہ کہندا، "کوئی گل نہیں، توں پٹ قدم، بے شک تیرے پیراں نال پتھر وجے ایس وقت، میں تیرے نال ہی چلوں گا۔" تے اس ہتھ نوں کدی نہ چھڈ دیو۔ ہزاراں اوہناں ہتھاں نوں چھڈ دیو جیہڑے تہاڈے لئی تالیاں وجاؤندے رہے ہون، تہاڈی کامیابی چ خوش ہوندے رہے ہون، بڑا کجھ کردے رہے ہون، پر تہاڈے برے وقت چ تہاڈے نال نہ کھڑے ہون۔ اوہناں نوں بھل جاؤ، پر اس ہتھ نوں کدی نہ زندگی چ بھلیو جیہڑا تہاڈے موڈھے تے کسے نے اس ٹائم رکھیا سی جدوں سارے دوڑ گئے سی۔ ایہہ دوستو، زندگی دیاں گہریاں گلاں۔ بہت گھٹ دوست ہوندے آ جیہڑے ایہو جیہے وقت چ تہاڈے نال کھڑدے آ اور تہانوں ملدے آ۔ جے کوئی ایہو جیہا ملدا، تسیں بڑے کرماں والے جے، بڑے بھاگاں والے جے تے بڑے دنیا دے سب توں امیر ویکتی جے۔ اوہی موسم سویر دا بڑا خوبصورت۔ آہ دیکھو، جتھے میں بیٹھا، نہر دا کنارا، ایتھے اک چھوٹا جیہا ملھا اگیا، اک اک دا بوٹا وا۔ اور ایہہ دوویں گنکاری آ۔ کسے ٹائم اک جیہڑا سی، کسے ٹائم کی ہن وی ایہنوں دوائی بوٹی دے طور تے ورتیا جاندا سی۔ تے جیہڑے آجڑی ہوندے سی، مال ڈنگر چراؤن لے کے جاندے سی، اوہ ایہناں ملھیاں توں اپنا بریکفاسٹ کردے سی، آپدا لنچ کردے سی، کیونکہ ملھیاں دے بیر جیہڑے آ، اوہ بڑے مٹھے ہوندے آ۔ تے شو کمار دا اک شعر اے، kikran de fullan di aria ਕੌਣ ਕਰੇਂਦਾ ਰਾਖੀ ਵੇ, ਕਿਹੜਾ ਮਾਲੀ ਮਲ੍ਹਿਆਂ ਉੱਤੋਂ ਹਰੀਅਲ ਮਾਰ ਉਡਾਵੇ ਵੇ।
ਹੁਣ ਤੇ ਹਰੀਅਲ ਪੰਛੀ ਦਾ ਵੀ ਮੇਰਾ ਖਿਆਲ ਸਾਡੇ ਨਵੇਂ ਬੱਚਿਆਂ ਨੂੰ ਨਹੀਂ ਪਤਾ ਹੋਣਾ। ਇਹ ਸਾਈਬੇਰੀਆ ਦਾ ਪੰਛੀ ਆ ਤੇ ਜ਼ਮੀਨ ਤੇ ਨਹੀਂ ਬਹਿੰਦਾ। ਔਰ ਇਹ ਦੋ ਹੀ ਚੀਜ਼ਾਂ ਖਾਂਦਾ, ਇੱਕ ਬੇਰ ਤੇ ਇੱਕ ਬੋਹੜਾਂ ਦੀਆਂ ਤੇ ਪਿੱਪਲਾਂ ਦੀਆਂ ਜਿਹੜੀਆਂ ਗੋਲਾਂ, ਉਹਨਾਂ ਨੂੰ। ਤੇ ਹਰੇ ਰੰਗ ਦਾ ਹੋਣ ਕਰਕੇ ਸ਼ਾਇਦ ਇਹਨੂੰ ਹਰੀਅਲ ਕਹਿੰਦੇ ਆ। ਤੇ ਘੁੱਗੀ ਕਬੂਤਰ ਵਰਗਾ ਲਗਭਗ ਇਹਦਾ ਆਕਾਰ ਹੁੰਦਾ। ਬਹੁਤ ਹੀ ਪਿਆਰਾ ਇਹਦਾ ਜਿਹੜਾ ਵਾ ਰੰਗ ਰੂਪ ਹੁੰਦਾ। ਇਸੇ ਕਰਕੇ ਸ਼ਿਵ ਨੇ ਇਹਦੀ ਬੜੀ ਸੋਹਣੀ ਤੁਲਨਾ ਆਪਦੀ ਕਵਿਤਾ ਦੇ ਵਿੱਚ ਕੀਤੀ ਆ। ਆਹ ਜਿਹੜੇ ਸਾਡੇ ਆਹ ਬੂਟੀਆਂ ਵਾ, ਮਲ੍ਹੇ ਹੋਣ, ਅੱਕ ਹੋਵੇ, ਇਹ ਤੇ ਸ਼ਿਵ ਦੀ ਕਵਿਤਾ ਚੋਂ ਲੱਭਦੇ ਆ, ਕਿਉਂਕਿ ਸ਼ਿਵ ਖੁਦ ਪਟਵਾਰੀ ਸੀ, ਇਹਨਾਂ ਚੀਜ਼ਾਂ ਨੂੰ ਜਾਣਦਾ ਸੀ। ਦੋਸਤੋ, ਅੱਜ ਦੁਸ਼ਹਿਰਾ ਵਾ, ਦੁਸ਼ਹਿਰੇ ਦਾ ਦਿਨ ਆ ਤੇ ਲੋਕ ਰਾਵਣ ਦੇ ਪੁਤਲੇ ਸਾੜ ਕੇ ਬੜੇ ਖੁਸ਼ ਹੁੰਦੇ ਆ ਤੇ ਬੜੀਆਂ ਤਾੜੀਆਂ ਵਜਾਈਆਂ ਜਾਂਦੀਆਂ। ਤੇ ਰਾਵਣ ਦਹਨ ਨੂੰ ਵੇਖ ਕੇ ਲੋਕਾਂ ਦੇ ਚਿਹਰਿਆਂ ਦੀ ਖੁਸ਼ੀ ਜਿਹੜੀ ਆ, ਉਹ ਝੱਲੀ ਨਹੀਂ ਜਾਂਦੀ। ਪਰ ਜਿਸ ਰਾਵਣ ਦਾ ਅਸੀਂ ਪੁਤਲਾ ਜਲਾਉਂਦੇ ਆਂ, ਜਿਹਨੂੰ ਅਸੀਂ ਸਾੜ ਕੇ ਖੁਸ਼ ਮਹਿਸੂਸ ਹੁੰਦੇ ਆਂ, ਉਹ ਰਾਵਣ ਤੇ ਵਿਦਵਾਨ ਸੀ ਤੇ ਬਹੁਤ ਵਧੀਆ ਵਧੀਆ ਚਰਿੱਤਰ ਦਾ ਇਨਸਾਨ ਸੀ। ਗਲਤੀਆਂ ਹੁੰਦੀਆਂ ਕਿਤੇ ਨਾ ਕਿਤੇ ਜ਼ਿੰਦਗੀ 'ਚ, ਉਹਤੋਂ ਵੀ ਹੋਈ। ਜੇ ਰਾਵਣ ਤੋਂ ਹੋਈਆਂ ਤੇ ਰਾਮ ਤੋਂ ਉਹਦੇ ਨਾਲੋਂ ਵੀ ਜ਼ਿਆਦੀਆਂ ਹੋਈਆਂ। ਦੋਸਤੋ, ਇਸ ਦੁਸ਼ਹਿਰੇ ਤੇ ਜੇ ਤੁਸੀਂ ਸਾੜਨਾ ਹੀ ਆ ਕਿਸੇ ਨੂੰ, ਤੇ ਉਹ ਆ ਤੁਹਾਡੇ ਅੰਦਰ ਦੀ ਬੁਰਾਈ। ਉਹਨੂੰ ਲਾਓ ਹਾਂ ਆਪਦੇ ਵਿਚਾਰਾਂ ਦੀ ਤੀਲੀ, ਉਹਨੂੰ ਸਾੜੋ ਅੰਦਰੋਂ ਸਦਾ ਲਈ, ਉਹਦਾ ਪੁਤਲਾ ਬਣਾ ਕੇ ਫੂਕ ਦਿਓ। ਜੇ ਕਰ ਸਕਦੇ ਜੇ ਇੰਨਾ ਤੇ ਜ਼ਰੂਰ ਕਰੋ। ਤੇ ਤੁਹਾਨੂੰ ਦੁਸ਼ਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਸੀ ਦੋਸਤੋ ਮੇਰੀ ਅੱਜ ਦੀ ਤੁਹਾਡੇ ਨਾਲ ਛੋਟੀ ਜਿਹੀ ਸਾਂਝ। ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ ਵਸਦੇ ਜੀ, ਮੇਰਾ ਚੈਨਲ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।